ਆ ਜੀ ਗੁੱਜਰ ਆ ਤਲਵੰਡੀ ਭਾਈ, ਵਿੱਚ ਸ਼ਹਿਰ ਦੇ ਪਸ਼ੂ ਲੈ ਕੇ ਆਉਂਦੇ ਹਰ ਰੋਜ਼। ਤੇ ਕੱਲ੍ਹ ਅਸੀਂ ਇਹਨੂੰ ਰੋਕਿਆ ਵੀ ਤੇ ਇਹ ਕਹਿੰਦਾ ਵੀ ਸਾਡੇ ਕੋਲ ਤਾਂ ਪੈਸੇ ਲੈਂਦੇ ਮੰਡੀ ਵਾਲੇ, ਦਾਣਾ ਮੰਡੀ ਦੇ ਵਿੱਚ ਤਾਂ ਵਾੜਦੇ ਆ ਅਸੀਂ। ਆ ਪੂਰੀ ਇਹਨਾਂ ਨੇ ਸੜਕ ਭਰੀ ਹੋਈ ਆ, ਬੁਰੇ ਹਾਲ ਕੀਤੇ ਪਏ ਆ ਪਸ਼ੂਆਂ ਨਾਲ, ਗੰਦਗੀ ਫੈਲਾਉਂਦੇ ਆ। ਜੇ ਰੋਕੀਏ ਤੇ ਅੱਗੋਂ ਮਾੜਾ ਬੋਲਦੇ ਆ। ਆਹ ਸ਼ਹਿਰ ਦੇ ਵਿੱਚ ਵਾੜਦੇ ਲਿਜਾ ਕੇ ਪਸ਼ੂ, ਕੋਈ ਨਹੀਂ ਡਰ ਇਹਨਾਂ ਨੂੰ, ਕੋਈ ਰੋਕ ਨਹੀਂ ਇਹਨਾਂ ਨੂੰ, ਕੋਈ ਕੁਛ ਨਹੀਂ ਆ। ਵੇਖ ਲਓ ਬਾਈ, ਤੇ ਸੜਕ ਤੇ ਲਈ ਜਾਂਦੇ ਆ। ਕੱਲ੍ਹ ਇਹਨੂੰ ਰੋਕਿਆ ਤੇ ਅੱਗੋਂ ਕਹਿੰਦਾ ਸਾਡੇ ਕੋਲ ਤਾਂ ਪੈਸੇ ਲੈਂਦੇ ਆ, ਅਸੀਂ ਖਰੀਦੇ ਹੋਏ ਆ ਬੰਦੇ। ਇਹਨਾਂ ਦੀ ਆਹ ਵਰਡਿੰਗ ਸੀਗੀ ਬੋਲਣ ਦੀ, ਲੈਂਗੁਏਜ ਆਹ ਸੀਗੀ। ਆਹ ਪਿੱਛੇ ਹੋਰ ਵੀ ਪਸ਼ੂ ਉਹ ਤੁਹਾਨੂੰ ਦਿਖਦੇ ਹੋਣਗੇ, ਦੂਰ ਲਈ ਆਉਂਦੇ ਆ। ਦੋ ਦੋ ਤਿੰਨ ਤਿੰਨ ਟੋਲੇ ਬਣਾ ਕੇ ਧੱਕੇ ਨਾਲ ਬਾਜ਼ਾਰ 'ਚ ਵਾੜਦੇ, ਸ਼ਹਿਰ ਦੇ ਵਿੱਚ ਵਾੜਦੇ, ਪਸ਼ੂਆਂ ਵਾਲੇ ਏਰੀਏ ਦੇ ਵਿੱਚ। ਇੱਕ ਟੋਲਾ ਅੱਗੇ ਲੰਘ ਗਿਆ, ਇੱਕ ਟੋਲਾ ਆਹ ਤੁਰਿਆ ਆਉਂਦਾ। ਵੇਖੋ ਸੜਕ ਬਿਲਕੁਲ ਨਹੀਂ ਸੜਕ ਛੱਡੀ ਹੋਈ ਇਹਨਾਂ ਨੇ। ਧੱਕੇ ਨਾਲ ਪਸ਼ੂ ਇਹ ਬਾਜ਼ਾਰ ਦੇ ਵਿੱਚ, ਪਸ਼ੂਆਂ ਵਾਲੇ ਏਰੀਏ 'ਚ, ਪੋਸ਼ ਏਰੀਏ ਵਿੱਚ ਵਾੜਦੇ ਆ, ਦਾਣਾ ਮੰਡੀ 'ਚ ਵਾੜਦੇ ਆ। ਸਾਰੇ ਦਰਖਤ ਖਰਾਬ ਕਰਤੇ ਇਹਨਾਂ ਨੇ। ਆਹ ਬੰਦਾ ਕੱਲ੍ਹ ਸਾਨੂੰ ਆਂਹਦਾ ਸਾਡੀ ਤਾਂ ਦਾਣਾ ਮੰਡੀ ਦੇ ਵਿੱਚ ਪੈਸੇ ਦਿੱਤੇ ਹੋਏ ਆ ਇਹਨਾਂ ਨੂੰ, ਸਾਡੀ ਖਰੀਦੀ ਹੋਈ ਆ ਦਾਣਾ ਮੰਡੀ। ਆਹ ਵੀ ਇੱਕ ਟੋਲਾ ਅੱਗੇ ਲੰਘ ਗਿਆ, ਇੱਕ ਆਹ ਵੇਖੋ ਸੜਕ ਤੇ ਜਾ ਰਿਹਾ ਤੇ ਇੱਕ ਉਹ ਮਗਰ ਲਈ ਆਉਂਦੇ ਆ, ਉਹ ਵੇਖੋ। ਬਿਲਕੁਲ ਸ਼ਹਿਰ ਦੇ ਵਿੱਚ, ਤਲਵੰਡੀ ਭਾਈ ਸ਼ਹਿਰ ਦੇ ਵਿੱਚ ਪਸ਼ੂ ਵਾੜਦੇ, ਨਾ ਕੋਈ ਇਹਨਾਂ ਨੂੰ ਮਿਊਂਸੀਪਲ ਕਮੇਟੀ ਦਾ ਬੰਦਾ ਰੋਕ ਰਿਹਾ ਤੇ ਨਾ ਮਾਰਕੀਟ ਕਮੇਟੀ ਦਾ ਬੰਦਾ ਰੋਕ ਰਿਹਾ। ਇਹ ਪਤਾ ਨਹੀਂ ਕਿਉਂ, ਕੀ ਗੱਲ ਆ ਇਹਨਾਂ ਨੂੰ, ਕੀ ਇਹਨਾਂ ਨੇ ਕੋਈ ਹੈ ਗੱਲਬਾਤ। ਨਾ ਮਿਊਂਸੀਪਲ ਕਮੇਟੀ, ਨਾ ਮਾਰਕੀਟ। ਮਾਰਕੀਟ ਕਮੇਟੀ ਨੂੰ ਤਾਂ ਆਪ ਹੀ ਕਹੀ ਜਾਂਦੇ ਵੀ ਅਸੀਂ ਪੈਸੇ ਦਿੱਤੇ ਉਹਨਾਂ ਨੂੰ। ਇਹ ਇਹਨਾਂ ਦੀ ਕੱਲ੍ਹ ਲੈਂਗੁਏਜ ਸੀਗੀ ਵੀ ਅਸੀਂ ਤਾਂ, ਸਾਡੇ ਕੋਲ ਤਾਂ ਉਹਨਾਂ ਨੇ ਪੈਸੇ ਲਏ ਹੋਏ ਤੇ ਖਰੀਦੀ ਹੋਈ ਹੈ ਮੰਡੀ। ਇਹ ਹੁਣ ਪਤਾ ਨਹੀਂ ਸੱਚ ਆ, ਝੂਠ ਆ, ਗੱਪ ਮਾਰਦੇ ਆ। ਇਹਨਾਂ ਨੂੰ ਰੋਕਿਆ ਜਾਵੇ ਸ਼ਹਿਰ ਦੇ ਵਿੱਚ ਗੰਦਗੀ ਪਾਉਣ ਤੋਂ। ਆਹ ਵੇਖੋ, ਸੜਕ ਸਾਰੀ ਬੰਦ ਕੀਤੀ ਹੋਈ ਆ, ਵਿਚਾਲੜੀ ਪੱਟੀ ਤੋਂ ਹੀ ਪਸ਼ੂ ਅੱਗੇ ਆ। ਆਹ ਵੇਖ ਲਓ, ਗੱਡੀ ਕਿੱਧਰ ਦੀ ਲੰਘਦੀ ਪਈ ਆ। ਐਕਸੀਡੈਂਟ ਕਰਾਉਣ ਦਾ ਕੰਮ ਇਹਨਾਂ ਦਾ ਪੂਰੇ ਦੇ ਪੂਰੇ।